Khanna ਪੁਲਿਸ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਕਾਨੂੰਨ ਦੇ ਲੰਬੇ ਹੱਥਾਂ ਤੋਂ ਅਪਰਾਧੀ ਬਚ ਨਹੀਂ ਸਕਦੇ। ਮਾਛੀਵਾੜਾ ਸਾਹਿਬ ਵਿੱਚ
ਸਮਰਾਲਾ ਅ, ਮਾਨਕੀ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਅ, ਧਰਮਵੀਰ ਉਰਫ ਧਰਮਾ ਤੇ ਗੁਰਵਿੰਦਰ ਅ, ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਤੇ ਅ, ਉਹਨਾਂ ਨੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਕਾਨੂੰਨ ਦੇ ਲੰਬੇ ਹੱਥਾਂ ਤੋਂ ਅਪਰਾਧੀ ਬਚ ਨਹੀਂ ਸਕਦੇ। ਮਾਛੀਵਾੜਾ ਸਾਹਿਬ ਵਿੱਚ ਤੀਹ ਅਕਤੂਬਰ ਦੀ ਰਾਤ ਹੋਈ ਗੋਲੀਬਾਰੀ ਦੀ ਵਾਰਦਾਤ ਵਿੱਚ ਸ਼ਾਮਿਲ ਦੋਸ਼ੀਆਂ ਨੂੰ ਸਿਰਫ ਪੰਜ ਦਿਨਾਂ ਵਿੱਚ ਕਾਰ ਸਮੇਤ ਕਾਬੂ ਕਰ ਲਿਆ ਗਿਆ ਹੈ। ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਡੀਜੀਪੀ ਗੌਰਵ ਯਾਦਵ ਅਤੇ ਡੀਆਈਜੀ ਸਤਿੰਦਰ ਸਿੰਘ ਦੇ ਨਿਰਦੇਸ਼ਾਂ ਹੇਠ ਚੱਲ ਰਹੀ ਵਿਸ਼ੇਸ਼ ਮੁਹਿੰਮ ਦੇ ਤਹਿਤ ਐਸਐਸਪੀ ਪਵਨਜੀਤ ਸਿੰਘ, ਡੀਐਸਪੀ ਮੋਹਿਤ ਕੁਮਾਰ ਸਿੰਗਲਾ, ਡੀਐਸਪੀ ਕਰਮਜੀਤ ਸਿੰਘ ਗਰੇਵਾਲ ਅਤੇ ਸਬ ਇੰਸਪੈਕਟਰ ਨਰਪਿੰਦਰਪਾਲ ਸਿੰਘ ਦੀ ਅਗਵਾਈ ਹੇਠ ਸੀਆਈਏ ਸਟਾਫ ਖੰਨਾ ਨੇ ਇਹ ਸਫਲਤਾ ਹਾਸਲ ਕੀਤੀ।
ਪਰਸੋਂ ਰਾਤ ਇੱਕ ਸਮਰਾਲਾ ਅ, ਮਾਨਕੀ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਅ, ਧਰਮਵੀਰ ਉਰਫ ਧਰਮਾ ਤੇ ਗੁਰਵਿੰਦਰ ਅ, ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਤੇ ਅ, ਉਹਨਾਂ ਨੇ ਅ, ਜੋ ਅਸੇਲੈਂਟ ਸੀਗੇ, ਜੋ ਅਕਿਊਜ਼ਡ ਆਏ ਸੀਗੇ, ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ। ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਅ, ਪੁੱਛ ਕੇ ਕਿ ਧਰਮਾ ਕੌਣ ਸਾ ਹੈਗਾ ਤੇ ਫਾਇਰਿੰਗ ਕੀਤੀ। ਉਹ ਧਰਮਵੀਰ ਥੋੜਾ ਜਿਹਾ ਅ, ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਅ, ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲਾਸ ਕਰਕੇ ਫਿਰ ਦੌਰਾਨ ਇਲਾਜ ਉਹਦੀ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਅ, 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 ਬਣਦੀ ਧਾਰਾਵਾਂ ਦੇ ਅੰਡਰ ਐਫ ਆਈ ਆਰ ਦਰਜ ਕੀਤੀ ਤੇ ਇਮੀਡੀਏਟਲੀ ਫਿਰ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ, ਐਸਐਚਓ ਸਮਰਾਲਾ ਔਰ ਸੀਆਈਏ ਇੰਚਾਰਜ ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਇਮੀਡੀਏਟਲੀ ਪੁਲਿਸ ਫਿਰ ਅ, ਅ, ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਅ, ਜੋ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਅ, ਸਾਥੀਆਂ ਨੂੰ ਵੀ, ਕਈਆਂ ਨੂੰ ਜੋ ਉਹਨਾਂ ਦੇ ਕਲੋਜ਼ ਐਸੋਸੀਏਟਸ ਹੈ, ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਲੁਕਾਉਣ ਦੇ ਵਿੱਚ ਮਦਦ ਕੀਤੀ ਹੈ, ਇਦਾਂ ਦੇ ਬਾਰਾਂ ਕੇ ਤਕਰੀਬਨ ਪਰਸਨ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਤੇ ਅ, ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ, ਚਾਰਾਂ ਕੇ ਚਾਰਾਂ ਅਕਿਊਜ਼ਡ ਨੂੰ I think within few hours ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲਈਏ। ਤੇ ਅ, ਪੁਲਿਸ ਨੇ ਉਸ ਤੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉੱਥੇ ਵੀ ਅ, ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਟਰੇਸ ਕਰਦੇ ਹੋਏ ਹੀ ਪੁਲਿਸ ਨੇ ਉਨ ਚਾਰੋਂ ਕੇ ਚਾਰੋਂ ਜੋ ਅਨਨੋਨ ਅਸੇਲੈਂਟ ਸੀਗੇ, ਦੋ ਬਾਈਕ ਸਵਾਰ, ਅ, ਦੋ ਬਾਈਕ ਦੇ ਉੱਪਰ ਜੋ ਆਏ ਸੀਗੇ, ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਅ, ਉਹਨਾਂ ਦੇ ਔਰ ਵੀ ਐਸੋਸੀਏਟਸ ਹੈ, ਉਹਨਾਂ ਨੂੰ ਫੜਿਆ ਜਾਏਗਾ। ਤੇ ਇਸ ਕੇਸ ਦੇ ਵਿੱਚ ਕਿਉਂਕਿ ਅ, ਜੋ ਅਕਿਊਜ਼ਡ ਹੈ, ਇਹਨਾਂ ਦੇ ਕਾਫੀ ਨੇੜਲੇ ਜੋ ਐਸੋਸੀਏਟਸ ਹੈ ਜਾਂ ਇਹਨਾਂ ਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਵਗੈਰਾ ਦਿੱਤੀ ਹੈ, ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤਾਂ ਅ, ਇੱਕ ਸਵੇਰੇ ਇੱਕ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀਗੀ, ਜੋ ਕਿ ਵਾਇਰਲ ਹੋਈ ਸੀਗੀ, ਸਾਡੇ ਵੀ ਧਿਆਨ ਚ ਆਈ, ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਅ, ਤੋਂ, ਕਿਉਂਕਿ ਅਸੀਂ ਕਾਫੀ ਨੇੜੇ ਹੈ ਅ, ਇਨ ਅਕਿਊਜ਼ਡ ਨੂੰ ਫੜਨ ਤੇ, ਤੇ ਉਹ ਇੱਕ ਅ, ਅ, ਧਿਆਨ ਨੂੰ ਭਟਕਾਉਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤੇ ਬਿਲਕੁਲ ਹੀ ਫਾਲਸ ਇੱਕ ਕਲੇਮ ਹੈਗਾ। ਤੇ ਕਿਉਂਕਿ ਜੋ ਗੁਰਵਿੰਦਰ ਹੈਗਾ, ਉਹ ਉਹਨਾਂ ਦਾ ਟਾਰਗੇਟ ਹੀ ਨਹੀਂ ਸੀਗਾ। ਉਹਨਾਂ ਨੇ ਤਾਂ ਧਰਮਾ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੀ ਵੀ ਕੋਈ ਅ, ਸਿੱਧੀ ਉਹ ਨਹੀਂ ਸੀਗੀ, ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ। ਤਾਂ ਇੱਕ ਫਾਲਸ ਕਲੇਮ ਹੈਗਾ ਤੇ ਇਹਨੂੰ ਅਸੀਂ ਅ, ਅ, ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ ਤੇ ਇਹਨਾਂ ਦੇ ਸਾਥੀਆਂ ਨੂੰ ਵੀ, ਜੋ ਵੀ ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਐਸੋਸੀਏਟਸ ਹੈ, ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ। ਤੇ ਇਹਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਅ, ਅ, ਜੋ ਡਿਸੀਜ਼ਡ ਹੈ, ਉਹਨੂੰ ਅ, ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆ ਹੈਗਾ ਕਿ ਇੱਕ ਕਬੱਡੀ ਦਾ ਖਿਡਾਰੀ, ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਾ ਵੀ ਦੱਸਿਆ ਹੈਗਾ ਕਿ ਅ, ਗੁਰਵਿੰਦਰ ਜੋ ਹੈ ਅ, ਉਹ ਪਿਜਨਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ। ਤੇ ਲੇਕਿਨ ਫਿਰ ਵੀ ਅ, ਉਹਦੀ ਡੈਥ ਹੋਈ ਹੈਗੀ ਤੇ ਅ, ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਦੇ ਵਿੱਚ ਲਾਇਆ ਹੈਗਾ। ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਅ, ਸੌ ਪਰਸੈਂਟ ਆਪਣੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਦੇ ਵਿੱਚ ਲੱਗੀ ਹੋਈ ਹੈ ਤੇ ਹਿਊਮਨ ਤੇ ਟੈਕਨੀਕਲ ਇਨਪੁਟਸ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਫੜ ਕੇ ਅ, ਅ, ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰਾਂਗੇ।
Thank you.